ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਸਾਰ ਦੇ ਵਿੱਚ ਮਨ ਖੇਡਣ ਆਉਂਦੇ ਆ ਨਾ ਗੁਰਮੁਖ ਪਿਆਰਿਓ, ਜਦੋਂ ਇਹ ਉਸ ਸ਼ਬਦ ਨਾਲ, ਉਹ ਨਾਦ ਨਾਲ, ਮਾਲਕ ਦੇ ਮੁਖ ਦੀ ਆਵਾਜ਼ ਨਾਲ ਟੁੱਟ ਜਾਂਦੇ ਆ, ਤਾਂ ਇੱਥੇ ਪਰਲੋ ਆ ਜਾਂਦੀ ਹੈ। ਤਾਂ ਫਿਰ ਸੱਚੇ ਪਾਤਸ਼ਾਹ ਅਕਾਲ ਪੁਰਖ ਕੀ ਕਰਦੇ ਆ ਵੀ ਆਪਾਂ ਨੂੰ ਸਮਝਾਉਣ ਵਾਸਤੇ ਬਹੁਤ ਆਪਣੇ ਘਰ ਦੇ ਹੀ ਟੀਚਰ ਭੇਜ ਦਿੰਦੇ ਆ। ਜਦੋਂ ਟੀਚਰ ਡਾਇਰੈਕਟ ਆਉਂਦੇ ਆ, ਜਿਨ੍ਹਾਂ ਦੇ ਮਨ ਦੇ ਉੱਪਰ ਮਾਇਆ ਦਾ ਸੂਖਮ ਕੱਪੜਾ ਹੁੰਦਾ ਹੀ ਨਹੀਂ, ਜਿਨ੍ਹਾਂ ਨੂੰ ਇੱਥੇ ਆ ਕੇ ਸਪੈਸ਼ਲ ਭਗਤੀ ਕਰਨ ਦੀ ਲੋੜ ਨਹੀਂ ਪੈਂਦੀ, ਉਹ ਸਾਨੂੰ ਇੱਥੇ ਆ ਕੇ ਪਹਿਲਾਂ ਸ਼ਾਬਦਿਕ ਅਰਥ ਵਾਲਾ ਗੁਰਮੰਤਰ ਦ੍ਰਿੜ ਕਰਾਉਂਦੇ ਆ, ਨਾਮ ਜਪਾਉਂਦੇ ਆ, ਤਾਂ ਕਿ ਦੁਬਾਰਾ ਜਿਹੜੀ ਸੁਰਤੀ ਹੈ ਉਹ ਸ਼ਬਦ ਨਾਲ ਦੁਬਾਰਾ ਜੁੜ ਜੇ। ਤੇ ਉਹ ਜਿਹੜਾ ਗੁਰਮੰਤਰ ਹੁੰਦਾ ਹੈ, ਉਹ ਹਰ ਯੁੱਗ ਦੇ ਵਿੱਚ ਜਿਵੇਂ ਗੁਰਮੁਖ ਆਉਂਦੇ ਆ, ਉਹ ਆ ਕੇ ਇੱਥੇ ਦ੍ਰਿੜ ਕਰਾਉਂਦੇ ਆ। ਤੇ ਜਿਵੇਂ ਯੁੱਗ ਪਲਟਦਾ ਤੇ ਗੁਰਮੁਖ ਹੀ ਆ ਕੇ ਪਲਟਦੇ ਆ। ਤੇ ਕੋਈ ਵੀ ਯੁੱਗ ਦਾ ਨਾਮ ਵੀ ਆਪਾਂ ਦੇਖਦੇ ਹਾਂ ਵੀ ਕਿਸੇ ਸੰਸਾਰੀ ਰਾਜੇ ਦੇ ਨਾਮ ਕਰਕੇ ਨਹੀਂ ਪੈਂਦਾ, ਇਹ ਉਹਨਾਂ ਦੇ ਨਾਮ ਕਰਕੇ ਪੈਂਦਾ। ਜਿਵੇਂ ਆਪਾਂ ਜਾਣ ਲਈਏ ਦੁਆਪਰ ਸ਼੍ਰੀ ਕ੍ਰਿਸ਼ਨ ਮਹਾਰਾਜ ਦਾ, ਤ੍ਰੇਤਾ ਰਾਮ ਜੀ ਦਾ ਤੇ ਕਲਯੁਗ ਗੁਰੂ ਨਾਨਕ ਜੀ ਦਾ। ਯੁੱਗ ਪਲਟਦੇ ਨਾ ਆ ਕੇ। ਇਸੇ ਤਰੀਕੇ ਗੁਰਮੰਤਰ ਵੀ ਇੱਦਾਂ ਹੀ ਦਿੱਤਾ ਜਾਂਦਾ ਤੇ ਉਹ ਚੱਲਦਾ। ਤੇ ਚੌਥੇ ਯੁੱਗ ਦੇ ਵਿੱਚ ਜਦੋਂ ਆਪਾਂ ਨੂੰ ਜਿਹੜਾ ਹੁਣ ਗੁਰਮੰਤਰ ਦਿੱਤਾ ਗਿਆ ਵਾਹਿਗੁਰੂ ਗੁਰਮੰਤਰ, ਉਹ ਸਭ ਦਾ ਸਾਂਝਾ ਕਿਵੇਂ ਹੈ? ਇਹ ਬੜਾ ਭੇਤ, ਡੂੰਘਾ ਭੇਤ ਹੈ। ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ ਵੀ ਆ ਕੇ ਵੀ ਇਹ ਸਾਰਿਆਂ ਦਾ ਹੈ। ਸਾਰਿਆਂ ਦਾ ਕਿਵੇਂ ਹੋਇਆ? ਵੀ ਜਿਨ੍ਹਾਂ ਦੇ ਵੀ ਆਪਾਂ ਦੇਖਦੇ ਹਾਂ ਵੀ ਆਪਾਂ ਸਾਰਿਆਂ ਦੇ ਸੰਸਾਰ ਦੇ ਵਿੱਚ ਬੱਚਾ ਪੈਦਾ ਹੁੰਦਾ, ਜਦੋਂ ਪੈਦਾ ਹੁੰਦਾ ਹੈ ਤੇ ਉਹ ਮਾਤਾ ਦੇ ਗਰਭ ਚੋਂ ਸ਼ਬਦ ਤੋਂ ਜਦੋਂ ਉਹਦਾ ਕਨੈਕਸ਼ਨ ਟੁੱਟ ਜਾਂਦਾ ਤਾਂ ਉਹ ਆ ਕੇ ਇੱਥੇ ਰੋਂਦਾ। ਉਹ ਜਿਹੜੀ ਰੋਣ ਦੀ ਉਹਦੀ ਆਵਾਜ਼ ਹੈ, ਜਦੋਂ ਉਹਨੂੰ ਸ਼ਾਬਦਿਕ ਅਰਥ ਪਹਿਲਾਂ ਮਿਲਦੇ ਆ, ਕਿਉਂਕਿ ਉਹ ਸਵਾਸ ਅੰਦਰ ਜਾਂਦਾ, ਲੈਂਦਾ, ਤਾਂ ਉਚਾਰਨ ਕੀ ਕਰਦਾ, ਤੇ ਸਵਾਸ ਬਾਹਰ ਆਉਂਦਾ, ਗਗਨ ਨੂੰ ਆਉਂਦਾ ਸਵਾਸ, ਤਾਂ ਉਚਾਰਨ ਕੀ ਕਰਦਾ। ਉਹਦੇ ਰੋਣ ਦੀ ਜਿਹੜੀ ਆਵਾਜ਼ ਹੈ, ਉਹਦਾ ਸ਼ਾਬਦਿਕ ਅਰਥ ਵਾਹਿਗੁਰੂ ਗੁਰਮੰਤਰ ਹੈ। ਜਿਵੇਂ ਰੋਂਦਾ ਨਾ ਬੱਚਾ, ਰੂ, ਇਹਨੂੰ ਸ਼ਾਬਦਿਕ ਅਰਥ ਵਾਹ ਗੁਰੂ ਦੇ ਦਿੱਤਾ ਗਿਆ, ਕਿਉਂਕਿ ਜਦੋਂ ਪਹਿਲੀ ਵਾਰ ਕਨੈਕਸ਼ਨ ਟੁੱਟਦਾ, ਤਾਂ ਜਦੋਂ ਉਹਦਾ ਕਨੈਕਸ਼ਨ ਟੁੱਟਣ ਤੋਂ ਬਾਅਦ ਪਹਿਲਾ ਸ਼ਬਦ ਉਹ ਮੂੰਹ ਚੋਂ ਬੋਲਦਾ ਤਾਂ ਕਿ ਮੇਰਾ ਕਨੈਕਸ਼ਨ ਨਾਮ ਨਾਲ ਟੁੱਟ ਗਿਆ, ਤਾਂ ਉਹ ਖੋਜ ਕਰਨ ਦੇ ਮਾਰੇ ਨਾਭੀ ਤੇ ਉਚਾਰਨ ਕਰਦਾ, ਨਾਭੀ ਤੇ ਸਵਾਸ ਰੋਕਦਾ, ਫਿਰ ਉੱਪਰਲੇ ਦਰ ਤੇ ਲੈ ਕੇ ਜਾਂਦਾ। ਇਸੇ ਤਰ੍ਹਾਂ ਤਾਂ ਆਪਾਂ ਨੂੰ ਸਵਾਸ ਗਰਾਸ ਜਪਣ ਦਾ ਹੁਕਮ ਹੈ ਗੁਰਮੰਤਰ। ਇਹੀ ਕਾਰਨ ਹੈ ਵੀ ਵਾਹੇ ਦੀ ਚੋਟ ਨਾਭੀ ਤੇ ਤੇ ਗੁਰੂ ਦੀ ਉੱਪਰ। ਇਸੇ ਤਰ੍ਹਾਂ ਮਹਾਰਾਜ ਨੇ ਕਿਹਾ ਨਾ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਇਸੀ ਕਰਕੇ ਕਿਹਾ ਵੀ ਸਵਾਸ ਗਰਾਸ ਜਪਣਾ ਪੈਣਾ, ਉਹ ਗੁਰਸਿੱਖ ਗੁਰੂ ਦੇ ਮਨ ਨੂੰ ਭਾਏਗਾ।
ਜਿਹੜਾ ਗੁਰਮੰਤਰ ਨੂੰ ਇਸ ਤਰ੍ਹਾਂ ਜਪੇਗਾ। ਤੇ ਨਾਲੇ ਉਹਦਾ ਸ਼ਾਬਦਿਕ ਅਰਥ ਦੇ ਨਾਲ ਜਦੋਂ ਉਹਨਾਂ ਨੇ ਸਾਨੂੰ ਵਾਹਿਗੁਰੂ ਗੁਰਮੰਤਰ ਦਿੱਤਾ ਤੇ ਉਹ ਦੇਖਿਆ ਵੀ ਇਹ ਤਾਂ ਵਾਕਈ ਤਾਂ ਸਾਰਿਆਂ ਦਾ ਸਾਂਝਾ ਹੈ। ਔਰ ਜਿਨ੍ਹਾਂ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਨੂੰ ਮੰਨਿਆ ਤੇ ਉਹਨਾਂ ਨੇ ਵਾਕਈ ਮਹਿਸੂਸ ਕੀਤਾ ਸਿਮਰਨ ਕਰਕੇ, ਗੁਰਮੰਤਰ, ਵਾਹਿਗੁਰੂ ਗੁਰਮੰਤਰ ਜਪ ਕੇ, ਵੀ ਕਿੰਨੀ ਜਲਦੀ ਵਿਚਾਰ ਰੁਕ ਜਾਂਦੇ ਆ ਤੇ ਕਿੰਨੀ ਜਲਦੀ ਸਹਿਜ ਬਣ ਜਾਂਦੀ ਹੈ, ਕਿੰਨੀ ਜਲਦੀ ਪ੍ਰੇਮ ਆ ਜਾਂਦਾ ਮਾਲਕ ਦੇ ਨਾਲ। ਤੇ ਉਹ ਜਿਹੜਾ ਅੰਦਰੋਂ ਸ਼ਬਦ ਹੈ, ਜਿਸ ਤੋਂ ਸਾਡੀ ਜਿਹੜਾ ਬ੍ਰਹਿਮੰਡ 'ਚ ਚੱਲ ਰਿਹਾ, ਜਿਸ ਤੋਂ ਸਾਡੀ ਸੁਰਤ ਟੁੱਟੀ ਸੀ, ਤੇ ਉਹ ਸਾਡੇ ਉਹਦੇ ਨਾਲ ਜੁੜਨੀ ਸ਼ੁਰੂ ਹੋ ਜਾਂਦੀ ਹੈ। ਤੇ ਹੋਰ ਘਰ ਦੇ ਜਿਹੜੇ ਮਾਲਕ ਦੇ ਘਰ ਕੋਲ ਬਹੁਤ ਖਜ਼ਾਨੇ ਪਏ ਨੇ, ਜਿਵੇਂ ਅੰਮ੍ਰਿਤ ਰਸ ਪਿਆ, ਹੋਰ ਖੋਜ, ਬੜੀ ਖੋਜ ਪਈ ਹੈ। ਤੇ ਗੁਰਬਾਣੀ ਗੁਰੂ ਦੇ ਵਿੱਚ ਸਾਰੀ ਖੋਜ ਹੀ ਹੈ ਭਗਤਾਂ ਦੀ, ਜਿੰਨੀ ਖੋਜ ਪਈ ਹੈ ਉਹਨਾਂ ਨੇ ਪ੍ਰੇਮ ਦੇ ਨਾਲ ਕਿਵੇਂ ਖੋਜ ਕੀਤੀ ਹੈ, ਕਿਵੇਂ ਪਿਆਰ ਪਾਇਆ ਮਾਲਕ ਦੇ ਨਾਲ ਜਪ ਕੇ ਉਹਨਾਂ ਨੂੰ। ਤੇ ਇਸ ਤਰ੍ਹਾਂ ਹੀ ਵਾਹਿਗੁਰੂ ਗੁਰਮੰਤਰ ਜਪ ਕੇ ਆਪਾਂ ਮਹਾਰਾਜ ਸੱਚੇ ਪਾਤਸ਼ਾਹ ਨਾਲ ਪਿਆਰ ਪਾ ਸਕਦੇ ਹਾਂ। ਤਾਂ ਗੁਰਮੁਖ ਪਿਆਰਿਓ, ਇਹ ਸਾਰੀ ਪਿਆਰ ਦੀ ਕਹਾਣੀ ਹੈ ਔਰ ਸਾਰਿਆਂ ਦੇ ਕੋਲ ਇਹ ਮੌਜੂਦ ਹੈ। ਸਾਰਿਆਂ ਨੂੰ ਸਵਾਸਾਂ ਦਾ ਧਨ ਦੇ ਕੇ ਜ਼ਿੰਦਾ ਰੱਖ ਰਿਹਾ ਤੇ ਸਾਰਿਆਂ ਦੇ ਅੰਦਰ ਹੀ ਸ਼ਬਦ ਚੱਲ ਰਿਹਾ ਤੇ ਬਾਹਰ ਖਾਲੀ ਖਲਾ 'ਚ ਬ੍ਰਹਿਮੰਡ 'ਚ ਵੀ ਚੱਲ ਰਿਹਾ, ਜਿੱਥੇ ਆਪਾਂ ਸਮਾਉਣਾ ਜਾ ਕੇ। ਸੋ ਇਸ ਪ੍ਰਕਾਰ ਆਪਾਂ ਗੁਰੂ ਨਾਨਕ ਪਾਤਸ਼ਾਹ ਦਾ ਇਸ ਗੁਰਮੰਤਰ ਨੂੰ ਊਠਤ ਬੈਠਤ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ, ਉੱਠਦੇ ਬੈਠਦੇ ਸੌਂਦੇ ਜਾਗਦੇ ਜਪਦੇ ਰਹਿਣਾ, ਕਿਉਂਕਿ ਆਪਣੀ ਲਿਵ ਟੁੱਟੀ ਹੋਈ ਹੈ। ਜਦੋਂ ਆਪਣੀ ਲਿਵ ਜੁੜੇਗੀ ਉਸ ਨਾਮ ਨਾਲ, ਸ਼ਬਦ ਨਾਲ, ਤਾਂ ਆਪਾਂ ਵੀ ਵੱਡੇ ਭਾਗਾਂ ਵਾਲੇ ਹੋ ਜਾਵਾਂਗੇ, ਜਿਸ ਨਾਮ ਸ਼ਬਦ ਦੀ ਗੁਰਬਾਣੀ ਗੁਰੂ ਗੱਲ ਕਰ ਰਹੇ ਨੇ। ਇਸ ਕਰਕੇ ਤਾਂ ਕਿਹਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰਿ ਨਾਮ ਧਿਆਵੈ। ਸਭ ਤੋਂ ਪਹਿਲਾ ਸਟੈਪ ਕੀ ਹੈ? ਕਹਿੰਦੇ ਜਦੋਂ ਤੁਸੀਂ ਇੱਧਰ ਸਰੀਰ 'ਚ ਆ ਗਏ ਸਵੇਰੇ, ਤਾਂ ਪਹਿਲਾਂ ਫਿਰ ਜਿਹੜਾ ਗੁਰੂ ਤੇ ਸਤਿਗੁਰੂ ਦਾ ਸਿੱਖ ਹੈ, ਸਤਿਗੁਰੂ ਪ੍ਰਕਾਸ਼ ਨੂੰ ਕਹਿ ਤਾ, ਗੁਰੂ ਸ਼ਬਦ ਨੂੰ ਕਹਿ ਤਾ ਵੀ ਉਹਨਾਂ ਦਾ ਜਿਹੜਾ ਸਿੱਖ ਹੈ ਉਹ ਪਹਿਲਾਂ ਨਾਮ ਜਪੇਗਾ ਸਵੇਰੇ ਉੱਠ ਕੇ। ਫਿਰ ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਫਿਰ ਕਹਿੰਦੇ ਉਦਮ ਕਰਕੇ ਪ੍ਰਭਾਤ ਦਰ ਤੇ ਬੈਠ ਕੇ ਉਸ ਅੰਮ੍ਰਿਤ ਦੀ ਖੋਜ ਕਰੇ, ਉੱਥੇ ਇਸ਼ਨਾਨ ਕਰੇ ਜਿੱਥੇ ਸਾਡਾ ਥਿਰ ਘਰ ਹੈ, ਦਸਵਾਂ ਘਰ ਹੈ। ਫਿਰ ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਤ ਕਿਲਵਿਖ ਪਾਪ ਦੋਖ ਲਹਿ ਜਾਵੇ। ਫਿਰ ਜਦੋਂ ਅੰਦਰੋਂ ਉਪਦੇਸ਼ ਸੁਣਾਉਣਗੇ ਨਾ ਗੁਰੂ, ਨਾਮ ਪ੍ਰਗਟ ਹੁੰਦਾ। ਫਿਰ ਕਹਿੰਦੇ ਉਹ ਹਰ ਹਰ ਜਾਪ ਕਰਨ ਨਾਲ ਜਦੋਂ ਨਾਮ ਪ੍ਰਗਟ ਹੁੰਦਾ ਹੈ, ਤਾਂ ਫਿਰ ਜਿਹੜੇ ਕਿਲਵਿਖ ਹੁੰਦੇ ਨੇ ਸਾਡੇ ਅੰਦਰ, ਜਿਹੜੇ ਪੰਜ ਵਿਖਾਦੀ ਸਾਨੂੰ ਚਾਰ ਯੁੱਗਾਂ ਤੋਂ ਤੰਗ ਕਰਦੇ ਆ ਰਹੇ ਸੀ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਕਹਿੰਦੇ ਉਹ ਪਾਪ ਤੇ ਦੋਖ ਉਤਰ ਜਾਂਦੇ ਆ। ਫਿਰ ਕਹਿੰਦੇ ਵੀ ਦਿਨਚਰਿਆ ਕੈਸੀ ਹੋਵੇ ਗੁਰਸਿੱਖ ਦੀ, ਵੀ ਸਾਰਾ ਦਿਨ ਆਪਾਂ ਕਰਨਾ ਕੀ ਹੈ, ਤੁਰਦੇ ਫਿਰਦੇ ਜਾਂ ਫਿਰ ਬੈਠ ਕੇ, ਜਦੋਂ ਵੀ ਆਪਾਂ ਕਿਤੇ ਮੌਕਾ ਮਿਲੇ। ਕਹਿੰਦੇ ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਬਸ ਤੁਰਦੇ ਫਿਰਦੇ ਅਭਿਆਸ ਕਰਦਾ ਰਵੇ, ਸਿਮਰਨ ਕਰਦਾ ਰਵੇ, ਜਦੋਂ ਦਿਲ ਕੀਤਾ ਮਹਾਰਾਜ ਦੀ ਗੁਰਬਾਣੀ ਦੀ ਖੋਜ ਕਰ ਲਈ, ਇਸ ਤਰ੍ਹਾਂ ਹੀ ਜੀਵਨ ਬਿਤਾਵੇ। ਫਿਰ ਕਹਿੰਦੇ ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ ਸੋ ਗੁਰਸਿੱਖ ਗੁਰੂ ਮਨ ਭਾਵੇ। ਕਹਿੰਦੇ ਗੁਰੂ ਦੇ ਮਨ ਨੂੰ ਤਾਂ ਫਿਰ ਉਹੀ ਭਾਉਂਦਾ ਜਿਹੜਾ ਸਵਾਸ ਗਰਾਸ ਸਿਮਰਨ ਕਰਦਾ ਰਹਿੰਦਾ। ਫਿਰ ਕਹਿੰਦੇ ਫਿਰ ਮਹਾਰਾਜ ਕੀ ਕਰਦੇ ਨੇ? ਫਿਰ ਦਿਆਲ ਹੋ ਜਾਂਦੇ ਨੇ। ਕਹਿੰਦੇ ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰ ਉਪਦੇਸ਼ ਸੁਣਾਵੈ। ਕਹਿੰਦੇ ਫਿਰ ਜਿਨ੍ਹਾਂ ਤੇ ਮਾਲਕ ਦਿਆਲ ਹੋ ਜਾਂਦੇ ਨੇ ਤੇ ਉਹਨਾਂ ਨੂੰ, ਉਹਨਾਂ ਗੁਰਸਿੱਖਾਂ ਨੂੰ ਆਪਣਾ ਉਪਦੇਸ਼ ਸੁਣਾਉਂਦੇ ਨੇ। ਜਿਹੜਾ ਅੰਦਰ ਨਾਮ ਚੱਲ ਰਿਹਾ, ਉਹ ਧੁਨ ਰੂਪ ਦੇ ਵਿੱਚ ਜਿਹੜਾ ਚੱਲ ਰਿਹਾ, ਉਹ ਕਹਿੰਦੇ ਨਿਰੰਤਰ ਚੱਲਣ ਲੱਗ ਜਾਂਦਾ। ਮਹਾਰਾਜ ਬੜੇ ਖੁਸ਼ ਹੋ ਜਾਂਦੇ ਆ ਜਿਹੜੇ ਨਾਮ ਜਪਦੇ ਆ। ਫਿਰ ਮਹਾਰਾਜ ਕਹਿੰਦੇ ਜਦੋਂ ਇਹ ਨਾਮ ਜਪਣਾ ਹੈ ਤਾਂ ਕਿੱਥੇ ਮਿਲੇਗਾ? ਮਹਾਰਾਜ ਕਹਿੰਦੇ ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਕਹਿੰਦੇ ਫਿਰ ਇਹ ਜਿਹੜੇ ਹੋਰਾਂ ਨੂੰ ਆਪ ਜਪ ਰਹੇ ਨੇ ਤੇ ਹੋਰਾਂ ਨੂੰ ਜਪਾ ਰਹੇ ਨੇ ਔਰ ਗੱਲ ਨਾਮ ਦੀ ਕਰਦੇ ਆ, ਕਹਿੰਦੇ ਉਹਨਾਂ ਦੀ ਸ਼ਰਨ ਦੇ ਵਿੱਚ, ਉਹਨਾਂ ਦੀ ਸੰਗਤ ਦੇ ਵਿੱਚ ਚਲੇ ਜਾਓ। ਤੇ ਇਸ ਕਰਕੇ ਗੁਰਬਾਣੀ ਗੁਰੂ ਦੇ ਵਿੱਚ ਆਪਾਂ ਨੂੰ ਸਾਰਾ ਨਾਮ ਦਾ, ਸ਼ਬਦ ਦਾ, ਅੰਮ੍ਰਿਤ ਦਾ ਤੇ ਗੁਰਮੰਤਰ ਦਾ ਸਾਰਾ ਭੇਦ ਦਿੱਤਾ ਹੋਇਆ। ਗੁਰੂ ਨਾਨਕ ਦੇ ਦਰ ਦੇ ਉੱਪਰ ਸਾਰੇ ਇੱਕ ਹੈ। ਜਿਸ ਨੇ ਵਾਹਿਗੁਰੂ ਗੁਰਮੰਤਰ ਜਪ ਲਿਆ, ਚਾਹੇ ਉਹ ਸੰਸਾਰੀ ਤੌਰ ਤੇ ਪੜ੍ਹਿਆ ਲਿਖਿਆ, ਚਾਹੇ ਉਹ ਅਨਪੜ੍ਹ ਹੈ, ਤੇ ਮਹਾਰਾਜ ਕਹਿੰਦੇ ਉਹ ਦਰ ਤੇ ਬਹਿ ਜਾਵੇ, ਉਹਨਾਂ ਦੇ ਨਾਮ ਪ੍ਰਗਟ ਹੋ ਜਾਂਦਾ, ਜਿਹੜੇ ਵਾਹਿਗੁਰੂ ਗੁਰਮੰਤਰ ਨੂੰ ਜੁਗਤੀ ਨਾਲ ਧਿਆ ਲੈਂਦੇ ਆ ਤੇ ਪਿਆਰ ਨਾਲ ਧਿਆ ਲੈਂਦੇ ਆ। ਸੋ ਗੁਰਮੁਖ ਪਿਆਰਿਓ, ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।